ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਕਹਾਣੀ ਦਾ ਨੈਕਸਟ ਪਾਰਟ ਲੈ ਕੇ। ਕਹਾਣੀ ਸੀ ਮਾਂ ਦਾ ਵਿਛੋੜਾ। ਜੇ ਤੁਸੀਂ ਫਸਟ ਪਾਰਟ ਨਹੀਂ ਸੁਣਿਆ ਤਾਂ ਜ਼ਰੂਰ ਸੁਣਨਾ। ਕਦੀ-ਕਦੀ ਤਾਂ ਝਗੜਾ ਇੰਨਾ ਵੱਧ ਜਾਂਦਾ ਕਿ ਇੱਕ ਦੂਜੇ ਦੇ ਸਿਰ ਹੱਥੋਂ ਪਾਈ ਹੋ ਜਾਂਦੇ। ਕਮੀ ਫੌਜੀ ਦਾ ਗੁੱਸਾ ਸੀ, ਘਰ ਹੁੰਦੇ ਹੋਏ ਵੀ ਘਰ ਦਾ ਕੋਈ ਕੰਮ ਨਾ ਕਰਨਾ, ਇੰਨੇ ਪੈਸੇ ਲਾ ਭਰਤੀ ਕੀਤਾ ਤਾਂ ਘਰ ਕੋਈ ਪੈਸਾ ਨਾ ਦੇਣਾ। ਵਿਆਹ ਤੋਂ ਪਹਿਲਾਂ ਹੀ ਦੋਵੇਂ ਭਰਾਵਾਂ ਦਾ ਇਹ ਹਾਲ ਸੀ। ਨਿੱਕਾ ਤਾਂ ਬਹੁਤ ਮਿਹਨਤੀ ਸੀ, ਹਰ ਕੰਮ ਸਮਝਦਾਰੀ ਨਾਲ ਕਰਦਾ ਸੀ। ਹਰਪ੍ਰੀਤ ਦਾ ਸੱਸ ਸਹੁਰਾ ਵੀ ਹਰਪ੍ਰੀਤ ਦੇ ਨਾਲ ਸੀ। ਸਹੁਰੇ ਵੀ ਖੇਤੀਬਾੜੀ ਵਿੱਚ ਪੂਰੀ ਮਦਦ ਕਰਦਾ ਸੀ। ਜਦ ਗੁਰਸੇਵਕ 1 ਸਾਲ ਦਾ ਹੋਇਆ ਤਾਂ ਹਰਪ੍ਰੀਤ ਦਾ ਸਹੁਰਾ ਵੀ ਚੱਲ ਵਸੇ। ਹੁਣ ਸਾਰੀ ਜ਼ਿੰਮੇਵਾਰੀ ਹਰਪ੍ਰੀਤ ਦੇ ਪਤੀ 'ਤੇ ਸੀ। 3-4 ਸਾਲ ਲੰਘ ਗਏ ਤਾਂ ਹਰਪ੍ਰੀਤ ਦੀ ਵੱਡੀ ਭੈਣ ਰਮਨ ਦਾ ਫੋਨ ਕਿ ਆਪਾਂ ਹੁਣ ਮੰਮੀ ਨੂੰ ਲੱਭਣ ਚੱਲੀਏ। ਬਹੁਤ ਦਿਲ ਕਰਦਾ ਹੈ ਮੰਮੀ ਨੂੰ ਮਿਲਣ ਦਾ। ਰਮਨ ਦਾ ਪਤੀ ਬਾਹਰ ਦੁਬਈ ਵਿੱਚ ਸੀ ਤੇ ਹੁਣ ਆਇਆ ਹੋਣ ਕਰਕੇ ਉਹ ਬੋਲ ਰਹੀ ਸੀ ਜਾਣ ਨੂੰ। ਹਰਪ੍ਰੀਤ ਵੀ ਇਹ ਗੱਲ ਨਾਲ ਸਹਿਮਤ ਹੁੰਦੀ ਹੈ। ਰਾਤ ਨੂੰ ਹਰਪ੍ਰੀਤ ਆਪਣੇ ਪਤੀ ਨੂੰ ਬੋਲਦੀ ਹੈ ਕਿ ਆਪਾਂ ਚੱਲੀਏ ਉਸ ਪਿੰਡ ਜਿੱਥੇ ਮੰਮੀ ਰਹਿੰਦੀ। ਤਾਂ ਪਤੀ ਨਾ ਨੁੱਕਰ ਬੋਲਦਾ ਹੈ ਕਿ ਹੋ ਸਕਦਾ ਹੈ ਕਿ ਤੁਹਾਡੀ ਮੰਮੀ ਨੇ ਉੱਥੇ ਤੁਹਾਡੇ ਬਾਰੇ ਦੱਸਿਆ ਹੀ ਨਾ ਹੋਵੇ। ਹਰਪ੍ਰੀਤ ਨੂੰ ਆਹ ਗੱਲ ਸਹੀ ਲੱਗਦੀ। ਫਿਰ ਕੁਝ ਦਿਨ ਲੰਘ ਜਾਂਦੇ, ਫਿਰ ਰਮਨ ਦਾ ਫੋਨ ਆਉਂਦਾ ਹੈ ਤਾਂ ਰਮਨ ਆਪਣੇ ਪਤੀ ਨੂੰ ਹਰਪ੍ਰੀਤ ਦੇ ਪਤੀ ਨਾਲ ਗੱਲ ਕਰਨ ਨੂੰ ਬੋਲਦੀ ਹੈ। ਜਦੋਂ ਰਮਨ ਦਾ ਪਤੀ ਹਰਪ੍ਰੀਤ ਦੇ ਪਤੀ ਨਾਲ ਗੱਲ ਕਰਦਾ ਹੈ ਤਾਂ ਉਹ ਵੀ ਮੰਨ ਜਾਂਦਾ ਹੈ। ਹੁਣ ਦੇਖਣਾ ਇਹ ਸੀ ਕਿ ਜਿਸ ਪਿੰਡ ਉਹਨਾਂ ਦੀ ਮੰਮੀ ਰਹਿੰਦੀ ਉਹ ਪਿੰਡ ਤਾਂ ਪਤਾ ਸੀ, ਪਰ ਘਰ ਜਾਂ ਘਰ ਦੇ ਕਿਸੇ ਵੀ ਜੀਅ ਦਾ ਨਾਮ ਨਹੀਂ ਸੀ ਪਤਾ। 2-3 ਦਿਨ ਬਾਅਦ ਦਾ ਦਿਨ ਰੱਖ ਲੈਂਦੇ ਜਾਣ ਦਾ ਤੇ ਅੱਖਾਂ ਵਿੱਚ ਦੋਵੇਂ ਭੈਣਾਂ ਸੁਪਨੇ ਸਜਾਉਣ ਲੱਗਦੀਆਂ। 3 ਦਿਨ ਬਾਅਦ ਉੱਥੇ ਜਾਣ ਦੀ ਤਿਆਰੀ ਕਰਦੇ ਰਮਨ ਤੇ ਰਮਨ ਦਾ ਪਤੀ ਆਪਣੀ ਗੱਡੀ ਲੈ ਹਰਪ੍ਰੀਤ ਦੇ ਘਰ ਆ ਜਾਂਦੇ। ਫਿਰ ਇੱਥੋਂ ਇਕੱਠੇ ਚੱਲਦੇ, ਰਸਤੇ ਵਿੱਚ ਵੀ ਇਹੋ ਗੱਲਾਂ ਕਰਦੇ ਜਾਂਦੇ ਕਿ ਆਪਾਂ ਉੱਥੇ ਜਾ ਕੇ ਕਿੱਦਾਂ ਲੱਭਾਂਗੇ। ਹਰਪ੍ਰੀਤ ਦਾ ਪਤੀ ਮਜ਼ਾਕ ਵਿੱਚ ਬੋਲਦਾ ਕਿ ਆਪਾਂ ਗੁਰੂ ਘਰ ਜਾਂ ਅਨਾਊਂਸਮੈਂਟ ਕਰਾ ਦਿੰਦੇ ਹਾਂ ਕਿ ਆਹ ਦੋ ਕੁੜੀਆਂ ਆਪਣੀ ਮਾਂ ਤੋਂ ਗਵਾਚ ਗਈਆਂ ਨੇ, ਤਾਂ ਉਹ ਸਾਨੂੰ ਮਿਲੀਆਂ ਨੇ ਜਿਨ੍ਹਾਂ ਦੀਆਂ ਨੇ, ਆ ਜਾਓ ਤੇ ਪਛਾਣ ਲਓ। ਇਹ ਗੱਲ ਸੁਣ ਸਾਰੇ ਹੱਸਣ ਲੱਗਦੇ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਹੈ ਕਿ ਹਰਪ੍ਰੀਤ ਤੇ ਉਸ ਦਾ ਪਤੀ ਨਾਲ ਰਮਨ ਤੇ ਰਮਨ ਦਾ ਪਤੀ ਉਹਨਾਂ ਦੀ ਮਾਂ ਦੀ ਭਾਲ ਵਿੱਚ ਮਾਂ ਦੇ ਪਿੰਡ ਜਾ ਰਹੇ ਸੀ। ਹੁਣ ਅੱਗੇ ਹੱਸਦੇ ਖੇਡਦੇ ਸਾਰੇ ਜਾਣੇ ਉਸ ਪਿੰਡ ਵਿੱਚ ਪਹੁੰਚਦੇ ਜਿੱਥੇ ਉਹਨਾਂ ਦੀ ਮਾਂ ਰਹਿੰਦੀ ਸੀ। ਪਿੰਡ ਦੇ ਬਾਹਰ-ਬਾਹਰ ਗੱਡੀ ਲਾ ਕੇ ਦੋਨੋਂ ਸਾਢੂ ਗੱਡੀ ਵਿੱਚੋਂ ਬਾਹਰ ਨਿਕਲ ਕੇ ਕਿਸੇ ਨੂੰ ਪੁੱਛਣ ਬਾਰੇ ਸੋਚਦੇ, ਪਰ ਕਿੱਦਾਂ ਕਿਸੇ ਨੂੰ ਪੁੱਛਣ ਇਹ ਸਮਝ ਨਹੀਂ ਆ ਰਿਹਾ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਪਤਾ ਨਹੀਂ ਉਹਨਾਂ ਦੀ ਮਾਂ ਨੇ ਉਹਨਾਂ ਬਾਰੇ ਦੱਸਿਆ ਵੀ ਹੈ ਜਾਂ ਨਹੀਂ।
ਕਿਉਂ ਦੂਜਾ ਵਿਆਹ ਤੇ ਬੱਚੇ ਨਾ ਦੱਸਣਾ ਰਾਜਵਿੰਦਰ ਦੇ ਮਾਂ-ਬਾਪ ਦੀ ਮਜਬੂਰੀ ਹੋ ਸਕਦੀ ਹੈ। ਫਿਰ ਉਹਨਾਂ ਨੂੰ ਇੱਕ ਔਰਤ ਤੇ ਬੱਚਾ ਆਉਂਦੇ ਦਿਸਦੇ। ਔਰਤ ਜਦ ਕੋਲ ਆਉਂਦੀ ਤਾਂ ਰਮਨ ਤੇ ਹਰਪ੍ਰੀਤ ਵੀ ਗੱਡੀ ਵਿੱਚੋਂ ਬਾਹਰ ਨਿਕਲ ਉਸ ਔਰਤ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀਆਂ। ਉਹ ਔਰਤ ਅੱਗੋਂ ਪਿਆਰ ਨਾਲ ਉਹਨਾਂ ਨੂੰ ਪੁੱਛਣ ਲੱਗੀ ਕਿ ਤੁਸੀਂ ਕੌਣ ਹੋ? ਤੁਸੀਂ ਕੌਣ ਹੋ ਪੁੱਤ ਤੇ ਕਿਸ ਦੇ ਘਰ ਜਾਣਾ? ਇੰਨੇ ਨੂੰ ਰਮਨ ਤੇ ਹਰਪ੍ਰੀਤ ਦੋਵੇਂ ਬੋਲ ਪੈਂਦੀਆਂ, ਆਂਟੀ ਜੀ, ਅਸੀਂ ਨਾ ਆਪਣੀ ਮਾਂ ਨੂੰ ਮਿਲਣਾ, ਸਾਡੀ ਮਾਂ ਦਾ ਨਾਮ ਰਾਜਵਿੰਦਰ ਏ। ਆਪਣੇ ਨਾਨਕੇ ਪਿੰਡ ਦਾ ਨਾਮ ਦੱਸਦੀਆਂ, ਅਸੀਂ ਕਿਵੇਂ ਮਾਂ ਨਾਲੋਂ ਵੱਖ ਹੋਏ। ਉਹ ਦੱਸਦੀਆਂ ਤਾਂ ਉਹ ਔਰਤ ਝੱਟ ਬੋਲਦੀ ਹੈ ਕਿ ਪੁੱਤ, ਤੁਸੀਂ ਤਾਂ ਆਪਣੀਆਂ ਧੀਆਂ ਜੋ, ਮੈਂ ਉਸ ਰਾਜਵਿੰਦਰ ਦੀ ਜਠਾਣੀ ਹਾਂ। ਕਈ ਵਾਰ ਤੁਹਾਡਾ ਜ਼ਿਕਰ ਕੀਤਾ ਤੁਹਾਡੀ ਮਾਂ ਨੇ ਮੇਰੇ ਕੋਲ। ਐਨਾ ਸੁਣਦੇ ਹੀ ਦੋਵੇਂ ਭੈਣਾਂ ਖੁਸ਼ ਹੋ ਜਾਂਦੀਆਂ। ਫਿਰ ਉਹ ਆਂਟੀ ਬੋਲਦੀ ਹੈ, ਆਜੋ ਪਹਿਲਾਂ ਸਾਡੇ ਘਰ ਚਾਹ ਪਾਣੀ ਪੀ ਲਓ, ਫਿਰ ਜਾਣਾ ਉਹਨਾਂ ਦੇ ਘਰ। ਨਹੀਂ ਨਹੀਂ ਆਂਟੀ ਜੀ, ਤੁਸੀਂ ਸਾਨੂੰ ਸਾਡੀ ਮਾਂ ਦਾ ਘਰ ਦੱਸੋ, ਅਸੀਂ ਉੱਧਰ ਹੀ ਜਾਣਾ। ਆਂਟੀ ਉਹਨਾਂ ਦੀ ਬੇਸਬਰੀ ਨੂੰ ਭਾਂਦੀ ਹੋਈ ਰਾਜਵਿੰਦਰ ਹੁਣਾਂ ਦਾ ਘਰ ਦੱਸਦੀ ਹੈ। ਜ਼ਿਆਦਾ ਦੂਰ ਨਹੀਂ, ਨਾਲ ਹੀ ਹੈ, ਸਾਡੇ ਨਾਲ ਚੱਲੋ ਤੁਸੀਂ। ਨਾਲ ਲਾ ਕੇ ਤੁਰਦੀ ਉਹਨਾਂ ਦੇ ਦਰਵਾਜ਼ੇ ਅੱਗੇ ਛੱਡ ਦਿੰਦੀ ਹੈ ਕਿ ਇਹ ਘਰ ਹੈ। ਦੋਵੇਂ ਭੈਣਾਂ ਬਹੁਤ ਖੁਸ਼ ਹੁੰਦੀਆਂ, ਆਂਟੀ ਦਾ ਧੰਨਵਾਦ ਕਰਦੀਆਂ। ਆਂਟੀ ਆਪਣੇ ਘਰ ਚਲੇ ਜਾਂਦੀ ਹੈ। ਇਹ ਚਾਰੇ ਜਣੇ ਦਰਵਾਜ਼ਾ ਖੜਕਾਉਂਦੇ ਹੈ। ਅੰਦਰੋਂ ਇੱਕ ਜਵਾਨ ਕੁੜੀ ਦਰਵਾਜ਼ਾ ਖੋਲ੍ਹਣ ਆਉਂਦੀ ਹੈ। ਉਹ ਰਾਜਵਿੰਦਰ ਦੀ ਹੀ ਧੀ ਸੀ। ਉਹ ਕੁੜੀ ਸਤਿ ਸ਼੍ਰੀ ਅਕਾਲ ਬੁਲਾ ਅੰਦਰ ਅੰਦਰ ਲਈ ਜਾਂਦੀ ਹੈ ਮਹਿਮਾਨਾਂ ਨੂੰ। ਅੰਦਰ ਜਾ ਰਾਜਵਿੰਦਰ ਨੂੰ ਦੇਖ ਦੋਵੇਂ ਭੈਣਾਂ ਖੁਸ਼ ਹੁੰਦੀਆਂ ਕਿ ਸਾਡੀ ਮਾਂ ਮਿਲ ਗਈ। ਪਰ ਅਜੇ ਉਹ ਦੱਸਦੀਆਂ ਨਹੀਂ ਮਾਂ ਨੂੰ, ਰਾਜਵਿੰਦਰ ਦਾ ਪਤੀ ਵੀ ਹੁੰਦਾ ਹੈ, ਕੰਮਕਾਰ ਕਰਦਾ, ਉਹ ਵੀ ਮਹਿਮਾਨ ਦੇਖ ਕੇ ਕੋਲ ਆ ਬੈਠਦਾ। ਸਾਰਾ ਪਰਿਵਾਰ ਆਪਣਾ ਆਪਣਾ ਦਿਮਾਗ ਘੁਮਾ ਰਿਹਾ ਹੁੰਦਾ ਹੈ ਕਿ ਮਹਿਮਾਨ ਕੌਣ ਨੇ, ਪਰ ਪੁੱਛਦੇ ਨਹੀਂ। ਉਹਨਾਂ ਨੂੰ ਕਮਰੇ ਵਿੱਚ ਬਿਠਾ ਕੇ ਪਾਣੀ ਪਿਲਾ ਦਿੱਤਾ ਜਾਂਦਾ ਹੈ। ਦੋਵੇਂ ਸਾਢੂ ਰਾਜਵਿੰਦਰ ਦੇ ਪਤੀ ਨਾਲ ਗੱਲਾਂ ਕਰਨ ਲੱਗ ਜਾਂਦੇ ਹੈ। ਦੋਵੇਂ ਭੈਣਾਂ ਉੱਠ ਆਪਣੀ ਮਾਂ ਕੋਲ ਰਸੋਈ ਵਿੱਚ ਜਾਂਦੀਆਂ, ਜਾ ਕੇ ਬੋਲਦੀਆਂ ਕਿ ਤੁਸੀਂ ਸਾਨੂੰ ਪਹਿਚਾਣਿਆ ਨਹੀਂ? ਮਾਂ ਬੋਲਦੀ ਹੈ ਕਿ ਨਹੀਂ ਪੁੱਤ, ਅਸੀਂ ਤਾਂ ਸੱਚੀਂ ਦੋ ਚੁੱਤੀ ਵਿੱਚ ਪਏ ਹਾਂ ਕਿ ਤੁਸੀਂ ਕੌਣ ਹੋ ਜੋ ਤੇ ਕਿੱਦਾਂ ਪੁੱਛੀਏ ਤੁਹਾਨੂੰ। ਦੋਵੇਂ ਭੈਣਾਂ ਹੱਸਦੀਆਂ ਤੇ ਮਾਂ ਨੂੰ ਘੁੱਟ ਨਾਲ ਗਲੇ ਲਾ ਲੈਂਦੀਆਂ। ਮਾਂ ਵੀ ਗਲ ਨਾਲ ਲੱਗਦੀ ਹੈ ਕਿ ਸਮਝ ਜਾਂਦੀ ਹੈ ਇਹਨਾਂ ਨੂੰ। ਉਹ ਬੋਲਦੀਆਂ, ਮਾਂ, ਅਸੀਂ ਤੇਰੀਆਂ ਧੀਆਂ। ਇਹ ਸੁਣ ਮਾਂ ਰੋਣ ਲੱਗ ਜਾਂਦੀ ਹੈ, ਨਾਲ ਹੀ ਦੋਵੇਂ ਭੈਣਾਂ ਰੋਣ ਲੱਗ ਜਾਂਦੀਆਂ। ਉਹਨਾਂ ਰੋਂਦਿਆਂ ਨੂੰ ਦੇਖ ਰਾਜਵਿੰਦਰ ਦੀ ਤੀਸਰੀ ਬੇਟੀ ਵੀ ਉਹਨਾਂ ਨੂੰ ਘੁੱਟ ਗਲੇ ਨਾਲ ਲਾ ਲੈਂਦੀ ਹੈ। ਚਾਰੇ ਮਾਵਾਂ ਧੀਆਂ ਕਾਫੀ ਟਾਈਮ ਆਪਣਾ ਮਨ ਹੌਲਾ ਹੌਲਾ ਕਰਨ ਤੋਂ ਬਾਅਦ ਚੁੱਪ ਕਰਦੀਆਂ ਤੇ ਫਿਰ ਬਾਹਰ ਆਉਂਦੀਆਂ।
ਸਾਰਿਆਂ ਕੋਲ। ਇੰਨੇ ਚਿਰ ਵਿੱਚ ਪਤੀ ਨੂੰ ਵੀ ਸਭ ਕੁਝ ਦੱਸ ਦਿੰਦੇ। ਰਮਨ ਤੇ ਹਰਪ੍ਰੀਤ ਦੇ ਪਤੀ ਮੁੰਡਾ ਵੀ ਦੂਜੇ ਕਮਰੇ ਵਿੱਚੋਂ ਬਾਹਰ ਆ ਜਾਂਦਾ। ਇਹ ਸਭ ਦੇਖ ਸਾਰੇ ਬਹੁਤ ਹੀ ਖੁਸ਼ ਹੁੰਦੇ। ਆਖਰਕਾਰ ਮਾਂ ਦੀਆਂ ਆਂਦਰਾਂ ਸੀ ਬੈਠ ਚਾਹ ਪੀਂਦੇ, ਫਿਰ ਗੱਲਾਂ ਕਰਦੇ। ਬਾਪ ਬੋਲਦਾ ਹੈ ਕਿ ਬੇਟਾ, ਇਹ ਤਾਂ ਜਿਸ ਦਿਨ ਦੀ ਇਸ ਘਰ ਆਈ ਤੁਹਾਨੂੰ ਯਾਦ ਕਰ ਕਰ ਰੋਂਦੀ ਰਹਿੰਦੀ ਹੈ। ਮੈਂ ਬੋਲਿਆ ਵੀ ਸੀ ਕਿ ਆਪਾਂ ਮਿਲ ਆਇਆ ਕਰਦੇ ਹਾਂ, ਪਰ ਇਹੀ ਸੋਚ ਨਹੀਂ ਸੀ ਕਿ ਜਦੀ ਕਿ ਇੱਕ ਵਾਰ ਮਿਲ ਕੇ ਤਾਂ ਕੁੜੀਆਂ ਫਿਰ ਦਿਲ ਨਹੀਂ ਲਾਉਣਗੀਆਂ ਦਾਦੀ ਕੋਲ, ਫਿਰ ਦਾਦੀ ਵੀ ਗੁੱਸੇ ਹੋਊ, ਬਹੁਤ ਯਾਦ ਕਰਦੀ ਸੀ, ਬਿਮਾਰ ਵੀ ਹੋ ਜਾਂਦੀ ਇਹ ਤਾਂ ਜਲਦੀ। ਹੁਣ ਦੇਖੀਂ ਆਪਣੇ ਪਰਿਵਾਰ ਨੂੰ ਇਕੱਠੇ ਦੇਖ ਕਿਵੇਂ ਠੀਕ ਹੁੰਦੀ। ਨਿੱਕੀ ਬੇਟੀ, ਹਾਂ ਦੀਦੀ, ਮੰਮੀ ਨੂੰ ਵੀ ਮੈਂ ਬੋਲਿਆ ਸੀ ਕਿ ਮੈਂ ਜਲਦੀ ਹੀ ਪੁਲਿਸ ਵਿੱਚ ਹੋ ਜਾਣਾ, ਫਿਰ ਮੈਂ ਸਭ ਤੋਂ ਪਹਿਲਾਂ ਆਪਣੀਆਂ ਭੈਣਾਂ ਲੱਭਣੀਆਂ ਨੇ। ਉਹ ਤਾਂ ਬਹੁਤ ਵਧੀਆ ਕੀਤਾ ਤੁਸੀਂ ਜੋ ਆਪ ਹੀ ਮੰਮੀ ਨੂੰ ਮਿਲਣ ਆ ਗਏ। ਜੋ ਸਾਰੇ ਗੱਲਾਂ ਬਾਤਾਂ ਕਰਦੇ, ਕਦੀ ਹੱਸਦੇ, ਕਦੀ ਸੈਡ ਹੋ ਜਾਂਦੇ, ਗੱਲਾਂ ਕਰਦੇ। ਉਸ ਦਿਨ ਸਾਰਾ ਦਿਨ ਉੱਥੇ ਰਹਿੰਦੇ। ਉਹਨਾਂ ਨਾਲ ਹੁਣ ਸਦਾ ਮਿਲਦੇ ਰਹਿਣ ਦਾ ਵਾਅਦਾ ਕਰਦੀ। ਪਿਤਾ ਜੀ ਵੀ ਉਹਨਾਂ ਨੂੰ ਬੋਲਦੇ ਆ ਕਿ ਪੁੱਤ, ਤੁਸੀਂ ਮੈਨੂੰ ਆਪਣਾ ਪਿਤਾ ਹੀ ਸਮਝਣਾ, ਮੈਂ ਕਦੀ ਤੁਹਾਡੇ ਤੇ ਇਹਨਾਂ ਬੱਚਿਆਂ ਵਿੱਚ ਫਰਕ ਨਹੀਂ ਕਰੂੰਗਾ। ਤੁਸੀਂ ਵੀ ਆਉਂਦੇ ਜਾਂਦੇ ਰਹਿਣਾ, ਅਸੀਂ ਵੀ ਤੁਹਾਡੇ ਕੋਲ ਆਇਆ ਕਰਾਂਗੇ। ਇਹ ਗੱਲਾਂ ਕਰਦੇ ਹਰਪ੍ਰੀਤ ਹੋਣੀ ਉੱਥੋਂ ਅਲਵਿਦਾ ਲੈਂਦੇ ਬਹੁਤ ਹੀ ਖੁਸ਼ੀ-ਖੁਸ਼ੀ। ਕੁਝ ਕੁ ਦਿਨਾਂ ਬਾਅਦ ਰਾਜਵਿੰਦਰ ਸਾਰੀ ਫੈਮਿਲੀ ਹਰਪ੍ਰੀਤ ਦੇ ਘਰ ਆਉਂਦੀ, ਫਿਰ ਅਮਨ ਦੇ ਘਰ ਵੀ ਜਾਂਦੇ। ਆਪਣੀ ਮਾਂ ਨੂੰ ਵਾਪਸ ਪਾ ਕੇ ਦੋਵੇਂ ਭੈਣਾਂ ਬਹੁਤ ਖੁਸ਼ ਸਨ। ਰਾਜਵਿੰਦਰ ਦੀ ਨਿੱਕੀ ਬੇਟੀ ਵੀ ਆਪਣੀਆਂ ਭੈਣਾਂ ਨਾਲ ਬਹੁਤ ਘੁਲ ਮਿਲ ਗਈ ਸੀ ਤੇ ਬੱਚਿਆਂ ਨੂੰ ਵੀ ਨਵੀਂ ਮਾਸੀ ਮਿਲ ਗਈ। ਨਾਲ ਜੋ ਮਾਮੇ ਦੀ ਕਮੀ ਸੀ ਹਰਪ੍ਰੀਤ ਦਾ ਭਰਾ ਨਾ ਹੋਣ ਕਰਕੇ, ਹੁਣ ਉਹ ਵੀ ਪੂਰੀ ਹੋ ਗਈ ਸੀ। ਉਹ ਦੋਨੇ ਭੈਣ ਭਰਾ ਵੀ ਬੱਚਿਆਂ ਤੇ ਆਪਣੀਆਂ ਭੈਣਾਂ ਨਾਲ ਬਹੁਤ ਘੁਲ ਮਿਲ ਗਏ ਸਨ। ਕੁਝ ਕੁ ਦਿਨ ਪਹਿਲਾਂ ਮੇਰੀ ਮੁਲਾਕਾਤ ਹੋਈ ਹਰਪ੍ਰੀਤ ਦੀ ਨਿੱਕੀ ਭੈਣ ਨਾਲ। ਹਰਪ੍ਰੀਤ ਮੇਰੀ ਭਰਜਾਈ ਏ, ਸਾਡੇ ਨਾਲ ਵੀ ਉਹ ਕੁਝ ਹੀ ਪਲਾਂ ਵਿੱਚ ਘੁਲ ਮਿਲ ਗਈ। ਜ਼ਿਆਦਾ ਪੜ੍ਹੀ ਲਿਖੀ ਹੋਣ ਦਾ ਵੀ ਕੋਈ ਘਮੰਡ ਨਹੀਂ ਕਰਦੀ। ਬਹੁਤ ਪਿਆਰੀ ਤੇ ਵੀਰ ਨੂੰ ਵੀ ਬਹੁਤ ਨਰਮ ਸੁਭਾਅ ਦਾ। ਹੁਣ ਬਸ ਹਰਪ੍ਰੀਤ ਦੀ ਮੰਮੀ ਨੂੰ ਮਿਲਣਾ ਚਾਹੁੰਦੀ ਮੈਂ ਵੀ। ਨਿੱਕੀ ਭੈਣ ਕੁਲਜਿੰਦਰ ਨੂੰ ਵੀ ਮੇਰਾ ਵੀਰ ਅਸੀਂ ਸਾਰੇ ਬਹੁਤ ਮਜ਼ਾਕ ਕਰਦੇ ਹਾਂ ਕਿ ਗਵਾਚੇ ਹੋਏ ਮਾਸੀ ਤੇ ਮਾਮਾ ਲੱਭੇ ਨੇ ਬੱਚਿਆਂ ਦੇ। ਉਹ ਖੂਬ ਹੱਸਦੀ, ਕਿੰਨੇ ਕਿੰਨੇ ਦਿਨ ਹਰਪ੍ਰੀਤ ਕੋਲ ਤੇ ਰਮਨ ਕੋਲ ਰਹਿਣ ਆ ਜਾਂਦੀ ਕਿ ਇਹ ਤਾਂ ਆਪਣੇ ਘਰ ਬਹੁਤ ਵਿਅਸਤ ਨੇ, ਪਰ ਮੈਂ ਅਜੇ ਆਜ਼ਾਦ ਪੰਛੀ ਹਾਂ, ਭੈਣਾਂ ਨਾਲ ਵੱਧ ਤੋਂ ਵੱਧ ਟਾਈਮ ਬਿਤਾ ਲਵਾਂ। ਬਾਅਦ ਵਿੱਚ ਉਹਨਾਂ ਨੂੰ ਵੀ ਕਿਹਨੇ ਆਉਣ ਦੇਣਾ, ਰਹਿਣਾ ਤਾਂ ਬਹੁਤ ਦੂਰ ਦੀ ਗੱਲ। ਕੁੜੀਆਂ ਪੇਕੇ ਘਰ ਹੀ ਮੌਜਾਂ।
ਮੌਜਾਂ ਨਾਲ ਬੇਫਿਕਰ ਆਪਣੇ ਰਿਸ਼ਤੇਦਾਰੀਆਂ ਵਿੱਚ ਆ ਜਾ ਸਕਦੀਆਂ। ਵਿਆਹ ਤੋਂ ਬਾਅਦ ਤਾਂ ਪਤੀ ਦਾ ਜ਼ੋਰ ਚੱਲਦਾ ਹੈ, ਪੇਕੇ ਆਉਣ ਲਈ ਵੀ ਇਜਾਜ਼ਤ ਲੈਣੀ ਪੈਂਦੀ ਹੈ। ਕਹਾਣੀ ਵਧੀਆ ਲੱਗੀ, ਆਪਣੀ ਆਪਣੀ ਰਾਏ ਜ਼ਰੂਰ ਦੇਣਾ। ਜੇ ਤੁਸੀਂ ਕਹਾਣੀ ਦਾ ਫਸਟ ਪਾਰਟ ਨਹੀਂ ਸੁਣਿਆ ਤਾਂ ਜ਼ਰੂਰ ਸੁਣਨਾ ਕਿ ਕਿਵੇਂ ਆਪਣੀਆਂ ਧੀਆਂ ਆਪਣੀ ਮਾਂ ਤੋਂ ਵਿਛੜੀਆਂ ਤੇ ਬਾਅਦ ਵਿੱਚ 20 ਸਾਲਾਂ ਬਾਅਦ ਉਹਨਾਂ ਦਾ ਮੇਲ ਹੋਇਆ। ਕਹਾਣੀ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।